ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਪਸੰਦ ਦੀ ਆਪਾਂ ਗੱਡੀਆਂ ਲੈ ਕੇ ਪਹੁੰਚੇ ਤੁਹਾਡੇ ਵਾਸਤੇ। ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਸਾਰੀ ਮਸ਼ੀਨਰੀਆਂ ਦੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ ਜਿਹੜਾ WhatsApp number ਹੈ, ਹੈਲਪਲਾਈਨ ਨੰਬਰ ਹੈ ਚੈਨਲ ਦਾ, ਉਹ ਨੋਟ ਕਰ ਲਓ। ਉੱਪਰ ਵਾਰ-ਵਾਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਹੈ ਜੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਮੋਟਰਸਾਈਕਲ ਹੈ, ਤਾਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਜਲਦੀ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ। ਪਹਿਲੀ ਗੱਡੀ ਤੁਸੀਂ ਆਈ ਟਵੰਟੀ ਸਪੋਰਟਸ ਮਾਡਲ ਦੇਖੋ, ਗੱਡੀ ਪੈਟਰੋਲ ਤੇ ਹੈ ਤੇ ਸੀ ਐਨ ਜੀ ਤੇ ਵੀ ਹੈ ਜੀ, ਦੋਵਾਂ ਤੇ ਮਿਲ ਜੂਗੀ ਆਪਾਂ ਨੂੰ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਮਾਲਕ ਨੇ ਦੱਸਿਆ ਵੀ ਸਾਰੀ ਗੱਡੀ ਦੀ ਕੰਡੀਸ਼ਨ ਜੈਨੂਅਨ ਹੈ, ਨਾ ਤਾਂ ਗੱਡੀ ਐਕਸੀਡੈਂਟਡ ਹੈ ਕੋਈ, ਨਾ ਕਿਸੇ ਪਾਸੋਂ ਰੰਗ ਹੋਈ ਹੈ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਏਰੀਆ ਮਾਨਸਾ। ਜੇ ਆਹ ਗੱਡੀ ਤੁਸੀਂ ਦੇਖਣੀ ਹੋਵੇ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਇੱਕ ਪੈਂਹਠ ਮਾਲਕ ਨੇ ਕਿਹਾ, ਲੈਸ ਬੈਸ ਕਰ ਦੇਣਗੇ। ਬਾਕੀ ਟਾਇਰ ਵੀ ਵਧੀਆ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਆਲ ਕੰਡੀਸ਼ਨ ਗੁੱਡ ਮਿਲ ਜੂਗੀ। ਤੇ ਮਾਨਸਾ ਏਰੀਆ ਜਾ ਕੇ ਦੇਖ ਸਕਦੇ ਹੋ, ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਤੇ ਜਲਦੀ ਗੱਡੀ ਸੇਲ ਕਰਨੀ ਹੈ ਜੀ, ਵਧੀਆ ਕੰਡੀਸ਼ਨ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਅਠਾਨਵੇਂ ਪੰਜ ਸੌ ਸਤਵੰਜਾ ਬਾਹਠ ਛੇ ਸੌ ਇੱਕ। ਇਸ ਆਈ ਟਵੰਟੀ ਦੀ ਗੱਲ ਆਪਾਂ ਪੂਰੀ ਕਰ ਲਈ ਜੀ। ਤੇ ਇੱਕ ਮਾਲਕ ਨੇ ਆਪਾਂ ਨੂੰ ਕਿਹਾ ਸੀ ਉਹਨਾਂ ਕੋਲੇ ਰਿਟਜ਼ ਵੀ ਡੀ ਆਈ ਗੱਡੀ ਹੈ, ਉਹਨਾਂ ਨੇ ਫੋਟੋਆਂ ਤਾਂ ਸੈਂਡ ਨਹੀਂ ਕੀਤੀਆਂ। ਤੇ ਗੱਡੀ ਉਹਨਾਂ ਨੇ ਕਿਹਾ ਵੀ ਹਰਿਆਣਾ ਨੰਬਰ ਗੱਡੀ ਆ, ਰਿਟਜ਼ ਵੀ ਡੀ ਆਈ ਹੈ, ਨਵੀਂ ਕੰਡੀਸ਼ਨ ਦੀ ਹੈ, ਸਾਰਾ ਕੁਝ ਬਹੁਤ ਵਧੀਆ ਜੀ, ਐਚ ਆਰ ਨੰਬਰ ਹੈ। ਗੱਡੀ ਮਾਨਸਾ ਏਰੀਆ 'ਚ ਹੀ ਖੜੀ ਹੈ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਜਿਹੜਾ ਨੰਬਰ ਦਿੱਤਾ ਆਪਾਂ ਸਕਰੀਨ ਤੇ ਲਾ ਵੀ ਰੱਖਿਆ ਜੀ, ਕਾਗਜ਼ ਪੱਤਰ ਕੰਪਲੀਟ ਨੇ। ਤੇ ਬਾਕੀ ਕਿਸੇ ਨੇ ਦੇਖਣੀ ਹੋਵੇ, ਮਾਲਕ ਕਹਿੰਦੇ ਸੀਗੇ ਆ ਕੇ ਦੇਖ ਸਕਦੇ ਹੋ, ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਸਵਿਫਟ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਡਿਜ਼ਾਇਰ, ਦੋ ਹਜ਼ਾਰ ਦਸ ਮਾਡਲ ਗੱਡੀ ਆ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸਕਰੀਨ ਤੇ ਫੋਟੋਆਂ ਚੱਲ ਰਹੀਆਂ। ਗੱਡੀ ਦੀ ਕੰਡੀਸ਼ਨ ਗੁੱਡ ਹੈ, ਕੋਈ ਨੁਕਸ ਨਹੀਂ, ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਚਲਾਉਣ ਦੇ ਵਿੱਚ। ਮਾਲਕ ਨੇ ਕਿਹਾ ਵਧੀਆ ਰੱਖੀ ਹੋਈ ਹੈ, ਘਰ ਦੀ ਗੱਡੀ ਹੈ, ਘਰ ਲਈ ਚੱਲੀ ਹੋਈ ਹੈ। ਇੱਕ ਲੱਖ ਨੌ ਹਜ਼ਾਰ ਡਿਮਾਂਡ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ।
ਤੇ ਖਰੀਦ ਸਕਦੇ ਹੋ। ਜੇ ਕਿਸੇ ਨੇ ਖਰੀਦਣੀ ਹੈ ਤੇ ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਛਿਹੱਤਰ ਅੱਠ ਸੌ ਉੱਨੀ ਚੁਤਾਲੀ ਇੱਕ ਸੌ ਅਠੱਤਰ, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ। ਆਲਟੋ K ten V X I ਗੱਡੀ ਹੁਣ ਤੁਸੀਂ ਦੇਖੋ, ਮਾਡਲ ਦੋ ਹਜ਼ਾਰ ਤੇਰਾਂ ਤੇ ਸੈਕਿੰਡ ਓਨਰ ਗੱਡੀ ਹੈ ਤੇ ਗੱਡੀ ਮਾਲਕ ਦੇ ਘਰੇ ਪਠਾਨਕੋਟ ਏਰੀਆ 'ਚ ਖੜੀ ਹੈ। ਡਿਮਾਂਡ ਦੋ ਲੱਖ ਸੱਤਰ ਹਜ਼ਾਰ ਮਾਲਕ ਨੇ ਮੰਗਿਆ ਹੈ ਤੇ ਕਹਿੰਦੇ ਸੀਗੇ ਮੌਕੇ ਤੇ ਕਰ ਦਾਂਗੇ। ਬਾਕੀ ਰੰਗ ਤੁਸੀਂ ਆਪੇ ਦੇਖ ਲਓ, ਬਹੁਤ ਵਧੀਆ ਰੰਗ ਪਿਆ ਗੱਡੀ ਦਾ, ਪੂਰਾ ਸ਼ਾਈਨਿੰਗ ਦੇ ਵਿੱਚ ਪਿਆ ਜੀ। ਨਾ ਤਾਂ ਗੱਡੀ ਕੋਈ ਐਕਸੀਡੈਂਟ ਹੋਈ ਹੈ, ਨਾ ਹੀ ਕਿਸੇ ਪਾਸੋਂ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਟੌਪ ਕੰਡੀਸ਼ਨ ਮਿਲ ਜੂਗੀ। ਜਿਵੇਂ ਆਪਾਂ ਸ਼ੋਰੂਮ ਚੋਂ ਗੱਡੀ ਕਢਾ ਕੇ ਲਿਆਉਂਦੇ ਹਾਂ, ਗੱਡੀ ਦੀ ਕੰਡੀਸ਼ਨ ਅੰਦਰੋਂ ਉਹੋ ਜਿਹੀ ਪਈ ਹੈ। ਬਾਕੀ ਟਾਇਰ ਵਧੀਆ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਤੁਹਾਡੇ ਸਾਹਮਣੇ ਗੱਡੀ ਆ, ਦੋ ਸੱਤਰ ਮੰਗਿਆ, ਇੱਕ ਵਾਰੀ ਲੈਸ ਹੋ ਜਾਊਗਾ। ਜੇ ਕੋਈ ਆਹ ਗੱਡੀ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨੂੰ ਫੋਨ ਲਗਾ ਲਿਓ, ਨੰਬਰ ਅਠਾਨਵੇਂ ਸੱਤ ਸੌ ਇਕਹੱਤਰ ਇਕੱਤੀ ਅੱਠ ਸੌ ਪੰਤਾਲੀ। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਇੱਕ ਸਕੂਟੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ, ਪੰਜਾਬ ਨੰਬਰ ਹੈ, ਮਾਡਲ ਦੋ ਹਜ਼ਾਰ ਬਾਰਾਂ ਹੈ ਤੇ ਰੇਟ ਚੌਵੀ ਹਜ਼ਾਰ ਮਾਲਕ ਨੇ ਮੰਗਿਆ ਹੈ। ਤੇ ਸਕੂਟੀ ਆਹ ਬਰਨਾਲੇ ਏਰੀਆ 'ਚ ਖੜੀ ਹੈ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਸਕੂਟੀ ਵਧੀਆ, ਨੁਕਸ ਕੋਈ ਨਹੀਂ ਹੈਗਾ ਤੇ ਚਲਾ ਕੇ ਕਿਸੇ ਨੇ ਦੇਖਣੀ ਹੋਵੇ ਦੇਖਣੀ ਹੋਵੇ ਵੈਸੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਇਹਨਾਂ ਨੇ ਸੇਲ ਕਰਨੀ ਹੈ ਜੀ ਆਹ, ਚੌਵੀ ਹਜ਼ਾਰ ਸਿਰਫ ਮੰਗ ਹੈ, ਲੈਸ ਹੋ ਜਾਊਗਾ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਾਡੇ ਸਿਰਫ ਡਿਮਾਂਡ ਹੈਗੀ। ਬਾਕੀ ਤੁਹਾਡੇ ਸਾਹਮਣੇ ਸਕੂਟੀ ਹੈ ਜੀ ਤੇ ਜਿਨ੍ਹਾਂ ਦੀ ਸਕੂਟੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਨੰਬਰ ਹੈ ਛਿਹੱਤਰ ਪੰਜ ਸੌ ਉਨਾਸੀ ਤੇਤੀ ਸੱਤ ਸੌ ਅੱਸੀ, ਨੰਬਰ ਤੇ ਫੋਨ ਤੁਸੀਂ ਜ਼ਰੂਰ ਲਗਾ ਸਕਦੇ ਹੋ ਜੀ। ਅੱਗੇ ਹੋਰ ਵੀ ਵੀਡੀਓ ਪਈ ਹੈ ਜੀ, ਹਾਲੇ ਤੱਕ ਵੀਡੀਓ ਖਤਮ ਨਹੀਂ ਹੋਈ ਤੇ ਗੱਲ ਆਪਾਂ ਸਾਰੀ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਮੋਟਰਸਾਈਕਲ ਹੈ, ਕੋਈ ਗੱਡੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਆਪਣੇ ਵਟਸਐਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਵੀ ਨਹੀਂ ਹੁੰਦਾ ਜੀ। ਤੇ ਆਪਣੇ ਕੋਲੇ ਭੇਜੋ, ਕਿਸੇ ਵੀ ਏਰੀਆ 'ਚੋਂ ਕੁਝ ਵੀ ਤੁਸੀਂ ਵੇਚਣਾ ਤੇ ਆਪਣੇ ਕੋਲੇ ਭੇਜ ਕੇ ਲਗਵਾ ਸਕਦੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਆਏ ਹੋ ਤੇ ਪਹਿਲਾਂ ਤੋਂ ਵੀ ਤੁਸੀਂ ਆਪਣੇ ਚੈਨਲ ਨੂੰ ਦੇਖਿਆ ਹੋਇਆ ਪਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਦੇਖੋ ਤੁਸੀਂ ਉਹਨੂੰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਆਈਏ ਆਪਣੀ ਤਾਂ ਉਸੇ ਟਾਈਮ ਤੁਹਾਡੇ ਕੋਲੇ ਮੈਸੇਜ ਪਹੁੰਚ ਸਕੇ ਜੀ। ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਬਾਕੀ ਮੈਂ ਉਮੀਦ ਕਰਦਾ ਪਸੰਦ ਆਊਗੀ, ਤੇ ਪਸੰਦ ਆਈ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਕਲਿੱਕ ਸਾਰੇ ਜਣੇ ਕਰ ਦਿਓ ਜੀ।
ਹੁਣ ਆਪਾਂ ਇੱਕ honda ਦੀ ਗੱਡੀ ਲੈ ਕੇ ਪਹੁੰਚੇ ਤੁਹਾਡੇ ਵਾਸਤੇ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ, ਐਨ ਓ ਸੀ ਵੀ ਮਿਲ ਜੂਗੀ ਤੇ ਡਿਮਾਂਡ ਮਾਲਕ ਨੇ ਕਿਹਾ ਇੱਕ ਲੱਖ ਰੁਪਈਆ ਤੇ ਇਹਦੇ ਟਾਇਰ ਮਿਲ ਜਾਣਗੇ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ। ਤੇ ਮਾਲਕ ਨੇ ਜਾਣਾ ਜੀ ਬਾਹਰ, ਪੈਸਿਆਂ ਦੀ ਜ਼ਰੂਰਤ ਹੈ ਤਾਂ ਕਰਕੇ ਗੱਡੀ ਇਹਨਾਂ ਨੇ ਆਪਦੀ ਹੈ ਜਿਹੜੀ ਸੇਲ ਕਰਨੀ ਹੈ। ਲਾਸਟ ਰੇਟ ਇਹਨਾਂ ਨੇ ਇੱਕ ਲੱਖ ਰੁਪਈਆ ਮੰਗਿਆ। ਬਾਕੀ ਕਹਿੰਦੇ ਸੀਗੇ ਵੀ ਮੌਕੇ ਤੇ ਹੋਣਾ ਨਹੀਂ, ਮਾੜਾ ਮੋਟਾ ਚਾਹੇ ਕਰ ਦਈਏ, ਥੋੜਾ ਬਹੁਤਾ ਜ਼ਿਆਦਾ ਨਹੀਂ, ਬਾਕੀ ਫਿਕਸ ਵਾਂਗੂ ਇਹਨਾਂ ਨੇ ਰੇਟ ਲਾ ਕੇ ਭੇਜਿਆ। ਬਾਕੀ ਤੁਸੀਂ ਕਨਫਰਮ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਜੀ, ਨੰਬਰ ਬਾਹਠ ਅੱਠ ਸੌ ਅਠੱਤੀ ਅਠਵੰਜਾ ਛੇ ਸੌ ਅਠੱਤੀ। ਹੁਣ ਤੁਸੀਂ ਇੱਕ ਹੋਰ ਕਵਿਡ ਗੱਡੀ ਦੇਖੋ, ਇਹਨਾਂ ਨੇ ਵੀ ਬਾਹਰ ਜਾਣਾ ਜੀ, ਬਾਹਰ ਜਾਣ ਕਰਕੇ ਗੱਡੀ ਆਪਦੀ ਆਹ ਵੇਚਣੀ ਇਹਨਾਂ ਨੇ। ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ, ਕੁੱਲ ਚੌਂਤੀ ਹਜ਼ਾਰ ਚੱਲੀ ਹੋਈ ਹੈ, ਚਾਰ ਲੱਖ ਰੁਪਈਆ ਮਾਲਕ ਨੇ ਮੰਗ ਆਪਣੇ ਕੋਲੇ ਲਾ ਕੇ ਭੇਜੀ ਹੈ। ਨੂਰ ਮਹਿਲ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਗੱਡੀ ਚੱਲੀ ਬਹੁਤ ਘੱਟ ਹੋਈ ਹੈ ਜੀ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਇੱਕ ਝਰੀਟ ਵੀ ਹੈ ਨਹੀਂ, ਨਾ ਕੋਈ ਲੱਗੀ ਹੋਈ ਹੈ, ਸਾਰਾ ਕੁਝ ਬਹੁਤ ਵਧੀਆ ਗਾ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆ ਨੰਬਰ ਹੈ ਜੀ ਪਚਾਨਵੇਂ ਪਚਾਨਵੇਂ ਨੌ ਸੌ ਛੱਬੀ ਤੇ ਬਵੰਜਾ ਚਾਰ ਸੌ ਸਤਾਰਾਂ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮਾਰੂਤੀ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ ਜੀ। ਗੱਡੀ ਦੋ ਹਜ਼ਾਰ ਛੇ ਮਾਡਲ ਹੈ, ਛੱਬੀ ਤੱਕ ਪਾਸਿੰਗ ਰੀਨਿਊ ਕਰਵਾਈ ਹੋਈ ਹੈ, ਪਚੱਤਰ ਹਜ਼ਾਰ ਰੁਪਿਆ ਡਿਮਾਂਡ ਹੈ ਤੇ ਮੁਕਤਸਰ ਮਾਲਕ ਦਾ ਏਰੀਆ ਹੈ। ਗੱਡੀ ਕੁੱਲ ਬਿਆਲੀ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਵਧੀਆ ਹੈਗੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ। ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜ ਕੇ ਜਲਦੀ ਤੋਂ ਜਲਦੀ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।